ਦੋ ਮੁੰਡੇ ਤੇ ਉਹ ਇੱਕ ਨੇ ਪਿੱਛੋਂ ਦੀ ਆ ਕੇ ਕਾਲਾ ਕੱਪੜਾ ਪਾ ਲਿਆ ਉਹਦੇ ਮੂੰਹ 'ਚ, ਮੂੰਹ ਤੇ। ਸਾਨੂੰ ਲੱਗਿਆ ਵੀ ਜ਼ੋਰ ਯਾਰ ਦੋਸਤ ਹੋਊਗਾ। ਉਹ ਦੂਜੇ ਨੇ ਮੂਹਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੇ, ਗੋਲੀਆਂ ਸਟਾਉਂਦੀ ਬਹਿ ਗਏ। ਉਧਰੋਂ ਫੇਰ ਉਹਨੇ ਦੋ ਤਿੰਨ ਫਾਇਰ ਕਰਤੇ, ਇੱਧਰ ਨੂੰ ਆ ਗਏ ਭੈਣ। ਅਸੀਂ ਤਾਂ ਆਉਂਦੀ ਆ ਟਰਾਲੀ ਦੇ ਪਿੱਛੇ ਬਹਿ ਗਏ ਜਾ ਕੇ, ਉਹ ਹਲੇ ਉਰੇ ਤੀ ਸਾਡਾ ਦਸ ਮੀਟਰ ਤੇ। ਤਾਂ ਇੰਨੀ ਜਗ੍ਹਾ 'ਚ ਖੂਨੇ ਖੂਨਾ ਸਾਰਾ ਖਿੰਡਿਆ ਪਿਆ ਸੀ, ਚੱਕ ਕੇ ਗੱਡੀ 'ਚ ਬਿਠਾ ਕੇ ਆਇਆ ਹੁਣ ਬਾਅਦ 'ਚੋਂ। ਉਹਨਾਂ ਨੇ ਮੂੰਹ ਤੇ ਕੱਪੜਾ ਤਾਂ ਹੀ ਪਾਇਆ ਵੀ ਕਿਤੇ ਆਪਦਾ ਵੀ ਨਾ ਕੱਢ ਲੇ। ਉਹਦੇ ਹੀ ਪਿਸਟਲ ਤੀ ਐਨ ਪਟਾ ਪਾਇਆ ਹੋਇਆ ਗੋਲੀ ਵਾਲਾ, ਉੱਪਰ ਦੀ ਕਾਲੇ ਰੰਗ ਦਾ ਕੋਟ ਤੀ। ਉਹ ਤਾਂ ਉਰੇ ਆ ਗਈਆਂ।
ਬਾਈ ਜੀ, ਬਾਈ ਜੀ, ਲਾਸ਼ ਤੁਸੀਂ ਲੈ ਕੇ ਗਏ ਸੀ?
ਅਸੀਂ ਤਾਂ ਜੀ ਉਹਦੇ ਪਿੱਛੇ ਤੁਰੇ ਆ ਰਹੇ ਤੇ ਬਾਈ ਦੇ ਜੀ। ਉਹ ਉਰੋਂ ਨਿਕਲਿਆ ਮੁੰਡਾ, ਸਾਡੀ ਚੱਲ ਜਾਣ ਪਛਾਣ ਤੀ ਵੀ ਕੀ ਹਾਲ ਆ ਬਾਈ, ਕਹਿੰਦਾ ਠੀਕ ਆ ਜੀ। ਉਰੋਂ ਗਿਆ ਦੋ ਮੁੰਡੇ ਤੇ ਉਹ ਇੱਕ ਨੇ ਪਿੱਛੋਂ ਦੀ ਆ ਕੇ ਕਾਲਾ ਕੱਪੜਾ ਪਾ ਲਿਆ ਉਹਦੇ ਮੂੰਹ 'ਚ, ਮੂੰਹ ਤੇ। ਸਾਨੂੰ ਲੱਗਿਆ ਵੀ ਜ਼ੋਰ ਯਾਰ ਦੋਸਤ ਹੋਊਗਾ। ਉਹ ਦੂਜੇ ਨੇ ਮੂਹਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੇ, ਗੋਲੀਆਂ ਸਟਾਉਂਦੀ ਬਹਿ ਗਏ। ਜਦੋਂ ਉਹਨਾਂ ਨੇ ਛੇ ਸੱਤ ਫਾਇਰ ਕਰੇ, ਭੱਜਣ ਲੱਗੇ, ਉੱਥੇ ਮੋਟਰਸਾਈਕਲ ਇੱਕ ਸਟਾਰਟ ਖੜਾ ਸੀ ਸਪਲੈਂਡਰ ਕਾਲਾ। ਅਸੀਂ ਕਿਹਾ ਵੀ ਉਹ ਉਹ ਤੇ ਬੈਠ ਰਹੇ ਨੇ ਜਾ ਕੇ। ਉਧਰੋਂ ਫੇਰ ਉਹਨੇ ਦੋ ਤਿੰਨ ਫਾਇਰ ਕਰਤੇ, ਇੱਧਰ ਨੂੰ ਆ ਗਏ ਭੈਣ ਚੋ ਉਹ। ਅਸੀਂ ਤਾਂ ਆਉਂਦੀ ਆ ਟਰਾਲੀ ਦੇ ਪਿੱਛੇ ਬਹਿ ਗਏ ਜਾ ਕੇ, ਉਹ ਹਲੇ ਉਰੇ ਤੀ ਸਾਡਾ ਦਸ ਮੀਟਰ ਤੇ। ਉਰੋਂ ਨਿਕਲਿਆ ਬਾ, ਇੰਨੀ ਕੁ ਗੱਲ ਹੋਈ। ਉਦੋਂ ਬਾਅਦ ਬਸ ਇਹਨੂੰ ਚੱਕਣ ਲੱਗ ਗਏ। ਜਦੋਂ ਉਹਨਾਂ ਨੂੰ ਕਿਹਾ ਵੀ ਉਹ ਤੇ ਉਹ ਤੇ, ਉਹਨਾਂ ਨੇ ਹੋਰ ਦੋ ਤਿੰਨ ਫਾਇਰ ਇੱਧਰ ਨੂੰ ਸੁੱਟਤੇ ਵੀ ਡਰ ਜਾਣਗੇ ਬੰਦੇ। ਰਾਣੇ ਦੇ ਤਾਂ ਇੰਨੀ ਜਗ੍ਹਾ 'ਚ ਖੂਨੇ ਖੂਨਾ ਸਾਰਾ ਖਿੰਡਿਆ ਪਿਆ ਸੀ, ਚੱਕ ਕੇ ਗੱਡੀ 'ਚ ਬਿਠਾ ਕੇ ਆਇਆ ਹੁਣ ਬਾਅਦ 'ਚੋਂ। ਆ ਵੈਗਨਰ ਗੱਡੀ 'ਚ ਭੇਜਿਆ, ਨਾਲ ਇੱਕ ਮੁਲਾਜ਼ਮ ਭੇਜੇ, ਇੱਕ ਮੁੰਡਾ ਪਿੱਛੇ ਬਿਠਾਇਆ। ਬੂਟ ਬਾਟ ਜਿਹੜੇ ਪਾਏ ਤੇ ਉਹ ਲੰਬਾ ਪਾਇਆ, ਇੱਕ ਉਹਦੇ ਮੁੰਡਾ ਉੱਪਰ ਬਹਿ ਕੇ ਗਿਆ, ਉਹਦੀ ਹਸਪੀਟਲ ਲੈ ਗਏ ਜੀ।
ਤੁਹਾਡੀ ਗੱਲ ਤੋਂ ਇੱਕ ਗੱਲ ਸਮਝ ਲੱਗੀ ਕਿ ਉਹਨਾਂ ਨੂੰ ਪਹਿ ਉਹਨਾਂ ਦਾ ਟਾਰਗੇਟ ਰਾਣਾ ਹੀ ਸੀਗਾ। ਉਹਨਾਂ ਨੇ ਆ ਕੇ ਆ ਕੇ ਮੂੰਹ ਢੱਕਿਆ ਉਹਦਾ ਕ- ਕੱਪੜੇ ਦੇ ਨਾਲ।
ਟਾਰਗੇਟ ਰਾਣੇ ਦੀ ਬਾਈ। ਮੂੰਹ ਕਾਲੇ ਰੰਗ ਦਾ ਕੱਪੜਾ ਪਾਇਆ ਉਹਦੇ ਨਾਲ, ਉਹ ਤੋਰਿਆ ਉਹ ਵੀ ਕੱਪੜਾ ਇੱਥੇ ਮੂੰਹ ਉਹਦਾ ਬਾਅਦ ਚ ਨੰਗਾ ਕਰਿਆ, ਮੂੰਹ ਉਹਦਾ ਪੂਰਾ ਲੁਕੋਤਾ, ਕਾਲੇ ਕੱਪੜੇ ਨਾਲ ਕਵਰ ਕਰਤਾ। ਸਾਨੂੰ ਲੱਗਿਆ ਵੀ ਕਿਤੇ ਯਾਰ ਦੋਸਤ ਹੋਣਾ, ਜਿਵੇਂ ਆ ਬਾਈ ਖੜਾ, ਇੰਨਾ ਕੁ ਦਸ ਕੁ ਮੀਟਰ ਦਾ ਫਾਸਲਾ ਸੀਗਾ ਬਸ।
ਕੀ ਲੱਗਦਾ ਵੀ ਉਹ ਕਬੱਡੀ
ਉਹ ਇਕੱਲੇ ਹੀ ਟਾਰਗੇਟ ਕਰਿਆ ਇਹਨਾਂ, ਗਰਾਊਂਡ 'ਚ ਨਾ ਗੋਲੀਆਂ ਚਲਾਤੀਆਂ ਵਾਲਿਆਂ ਨੇ।
ਇਸ ਤਰੀਕੇ ਮਤਲਬ ਇਸ ਤਰੀਕੇ ਤੁਹਾਨੂੰ ਲੱਗਦਾ ਵੀ ਕਬੱਡੀ ਪੰਜਾਬ ਦੀ ਬਚੂਗੀ?
ਇਹ ਕਿੱਥੇ ਬਚੂ ਬਈ, ਹੁਣ ਗੰਦ ਤਾਂ ਪਾ ਰੱਖਿਆ। ਰੋਜ਼ ਦੀ ਰੋਜ਼ ਟੂਰਨਾਮੈਂਟ ਖਰਾਬ ਹੋ ਰਹੇ ਨੇ। ਕੱਲ੍ਹ ਕਪੈਨਾ ਲਾਤੀ ਉੱਥੇ, ਪਰਸੋਂ ਉਹ ਖਰਾਬ ਹੋ ਗਿਆ। ਇੰਜੋ ਰੋਜ਼ ਦੀ ਰੋਜ਼ ਟੂਰਨਾਮੈਂਟ ਖਰਾਬ ਹੋ ਰਹੇ ਨੇ ਬਈ ਕਬੱਡੀ ਦਾ ਕੋਈ ਉਹ ਨਹੀਂ।
ਰਾਣੇ ਦਾ ਵਿਆਹ ਵੀ ਕੁਝ ਦਿਨ ਪਹਿਲਾਂ ਹੋਇਆ ਸੀਗਾ। ਤੁਹਾਨੂੰ ਲੱਗਦਾ ਕਿ ਗੈਂਗਸਟਰ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ?
ਉਹਦੇ ਪਿਸਟਲ ਵੀ ਪਾਇਆ ਹੋਇਆ ਸੀਗਾ, ਉਹਨਾਂ ਨੇ ਮੂੰਹ ਤੇ ਕੱਪੜਾ ਤਾਂ ਹੀ ਪਾਇਆ ਵੀ ਕਿਤੇ ਆਪਦਾ ਵੀ ਨਾ ਕੱਢ ਲੇ। ਉਹਦੇ ਹੀ ਪਿਸਟਲ ਸੀਗਾ, ਐਨ ਪਟਾ ਪਾਇਆ ਹੋਇਆ ਗੋਲੀ ਵਾਲਾ, ਉੱਪਰ ਦੀ ਕਾਲੇ ਰੰਗ ਦਾ ਕੋਟ ਤੀ ਵੀ ਕੱਢੂਗਾ ਕਿਤੇ ਸਾਡੇ ਇੱਕ ਨਦੀ ਸਾਡੇ ਨਾਲ ਕਰਦੇ, ਤਾਂ ਕਰਕੇ ਉਹਦੇ ਮੂੰਹ ਤੇ ਕੱਪੜਾ ਪਾਇਆ ਉਹਨਾਂ ਨੇ। ਫੈਰ ਫੇਰ ਕੱਢਤੇ ਸਾਡੇ ਕਣੀ ਇੱਧਰ ਨੂੰ, ਟਰੈਕਟਰ ਕਣੀ ਨੂੰ, ਉਰੋਂ ਲੱਭੇ ਵੀ ਨੇ ਹੁਣ ਦੋ ਫੈਰ, ਦੋ ਇੱਧਰ ਨੂੰ ਕਰਤੇ ਵੀ ਸਾਰੇ ਲੋਕ ਲੁਕ ਜਾਣ। ਖਿਡਾਰੀ ਤਾਂ ਭੱਜੇ ਗਏ, ਤੁਹਾਨੂੰ ਪਤਾ ਗੋਲੀ ਚੱਲ ਜਾ, ਡਰੇ ਵੀ ਭੈਣ ਚੋ ਪਤਾ ਨਹੀਂ। ਪਹਿਲਾਂ ਲੱਗਿਆ ਵੀ ਪਟਾਕੇ ਚੱਲ ਰਹੇ ਨੇ ਇੱਕ ਦੋ ਤਾਂ, ਉਦੋਂ ਬਾਅਦ ਤਾਂ ਬਸ ਗੋਲੀ ਹੋ ਗਿਆ।
ਤੁਸੀਂ ਪ੍ਰਸ਼ਾਸਨ ਨਾਲ, ਕੋਈ ਨਾ, ਪ੍ਰਸ਼ਾਸਨ ਨਾਲ ਤੁਸੀਂ ਇਨਵੈਸਟੀਗੇਟ ਇਨਵੈਸਟੀਗੇਟ ਕਰਾਓ। ਤਾਂ ਕਬੱਡੀ ਕੱਪ ਸੋਹਾਣਾ ਦੇ ਵਿੱਚ ਹੋ ਰਿਹਾ ਸੀ, ਤਸਵੀਰ ਤੁਹਾਡੇ ਨਾਲ ਸਾਣੀ ਸਾਂਝੀ ਕਰ ਦਿੰਦੇ ਆ। ਇੱਥੇ ਮੌਕੇ ਤੇ ਜਿਹੜੀ ਆ ਉਹ ਗੋਲੀ ਚੱਲੀ ਹੈ ਤੇ ਇਕੱਠ ਜਿਹੜਾ ਹੈ ਉਹ ਅ, ਲੋਕਾਂ ਦਾ ਹੋਇਆ ਹੈ ਤੇ ਜ਼ਰੂਰ
ਹਾਂ ਹਾਂ ਬਿਲਕੁਲ।
ਕੀ ਮੌਕੇ ਤੇ ਹਾਲਾਤ ਹੈ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੇ ਕਰਦੇ ਹਾਂ, ਪੁੱਛ ਲੈਂਦੇ ਹਾਂ ਕਿਸੇ ਨੂੰ, ਗੱਲਬਾਤ ਕਰਦੇ ਹਾਂ। ਤੇ ਬਾਈ ਜੀ, ਕੀ ਹੋਇਆ ਕੀ ਸੀ, ਪਤਾ ਕੁਛ?
ਪਤਾ ਨਹੀਂ, ਅਸੀਂ ਟੂਰਨਾਮੈਂਟ ਦੇਖ ਰਹੇ ਸੀਗੇ ਜੀ, ਅ, ਇੱਕਦਮ ਫਾ ਉਹਦੀ ਆਵਾਜ਼ ਆਈ ਪਟਾਕੇ ਦੀ। ਅਸੀਂ ਦੇਖਣ ਲੱਗੇ ਵੀ ਕਿਤੇ ਪਟਾਕੇ ਪਟੂਕੇ ਵੈਸੇ ਚਲਾਏ ਹੋਣੇ ਆ। ਜਦ ਦੇਖਿਆ ਇੱਧਰ ਉਹ ਆਵਾਜ਼, ਜਦ ਰੌਲਾ ਪੈ ਗਿਆ ਜੀ ਗੋਲੀ ਚੱਲ ਗਈ, ਗੋਲੀ ਚੱਲ ਗਈ। ਘੱਟੋ ਘੱਟ ਛੇ ਸੱਤ ਫਾਇਰ ਹੋਏ ਹੋਣੇ ਆ। ਉਹ ਤੋਂ ਬਾਅਦ ਫਿਰ ਅਸੀਂ ਦੇਖਿਆ ਸਾਰੇ ਬੰਦੇ ਹੋ ਗਏ।
ਲਾਗੇ ਥਾਣਾ ਹੈ ਇੱਥੇ।
ਕਿਹੜੇ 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 ਅ, ਕਿਸੇ ਕਬੱਡੀ ਪਲੇਅਰ ਨੂੰ ਗੋਲੀ ਵੀ ਵੱਜੀ ਆ?
ਹਾਂ, ਗੋਲੀ
ਵੱਜੀ ਹੈ ਜੀ, ਕਦੇ ਕਦੇ ਗੋਲੀ ਵੱਜੀ ਹੈ।
ਰਾਣਾ ਬਲਾਚੌਰ ਪ੍ਰਮੋਟਰ ਹੈ।
ਰਾਣਾ ਬਲਾਚੌਰੀ, ਉਹਨੂੰ ਗੋਲੀ ਵੱਜੀ ਆ। ਉਹ ਤਾਂ ਕਾਫੀ ਮਸ਼ਹੂਰ ਪ੍ਰਮੋਟਰ ਨੇ।
ਹਾਂ, ਉਹਨੂੰ ਬਸ ਸੈਲਫੀ ਲੈਣ ਦੇ ਮਾਰੇ ਇਦਾਂ ਜੱਫੀ ਪਾਈ ਹੈ ਤੇ ਰੱਖ ਕੇ ਮਾਰੀ ਆ ਉਹਦੇ।
ਅੱਛਾ, ਲੋਕ ਆਏ ਸੈਲਫੀ ਸੈਲਫੀ ਲੈਣ ਦੇ?
ਸੈਲਫੀ ਦੇ ਬਹਾਨੇ ਆਏ, ਤਿੰਨ ਚਾਰ ਮੁੰਡੇ ਸੀਗੇ, ਕਹਿੰਦੇ ਅਸੀਂ ਦੇਖਿਆ ਇੱਥੇ ਖੂਨ ਵੀ ਗਿਰਿਆ ਪਿਆ ਕਾਫੀ।
ਅੱਛਾ, ਉਹ ਅੰਦਰ ਨੂੰ ਜਾ ਰਹੇ ਸੀ ਉਸ ਸਮੇਂ ਕਿ ਗਰਾਊਂਡ ਤੋਂ ਬਾਹਰ?
ਬਾਹਰ ਨਿਕਲੇ ਬਸ ਗਰਾਊਂਡ ਤੋਂ ਬਾਹਰ ਬਾਹਰ ਨਿਕਲਦੇ ਸਾਰ ਬਸ ਉਹਨੇ ਕਰਕੇ ਆਪਣਾ ਮੋਟਰਸਾਈਕਲਾਂ ਤੇ ਚਲੇ ਗਏ।
ਜਿਵੇਂ ਸੰਦੀਪ ਨੰਗਲ ਅੰਬੀਆਂ ਦਾ ਕੇਸ ਸੀਗਾ, ਉਹ ਬਾਹਰ ਉਹ ਉਹ ਉਹੀ ਕੇਸ ਲੱਗ
ਗਰਾਊਂਡ ਤੋਂ ਮੈਚ ਖੇਲ ਕੇ ਨਿਕਲੇ ਸੀ ਬਸ, ਮੈਚ ਨਿਕਲਦੇ ਸਾਰ ਬਸ ਉਹਨਾਂ ਨੇ ਲੈ ਕੇ ਗਏ ਆ ਉਹਨੇ ਲੈ ਕੇ, ਹਾਂ ਇੱਥੇ ਲੈ ਕੇ ਗਏ।
ਦਾਖਲ ਕਰਾਏਗਾ ਫੋਟੋ ਹਜੇ ਵੀ ਕਹਿ ਰਹੇ ਆ ਵੀ ਹਾਲਾਤ ਗੰਭੀਰ ਨੇ, ਹਜੇ ਕੁਝ ਪਤਾ ਨਹੀਂ ਲੱਗਦਾ।
ਨਾ।
ਬਹੁਤ ਜ਼ਿਆਦਾ ਹੋਇਆ ਉਹਦਾ ਦੀ, ਕਹਿੰਦੇ ਕਹਿੰਦੇ ਨੇੜੇ ਤੋਂ ਵੱਜੀ ਹੈ ਗੋਲੀ ਬਹੁਤ। ਹਾਂਜੀ, ਕਹਿੰਦੇ ਉਹ
ਤੇ ਇੱਕੋ ਦਮ
ਠੀਕ ਹੈ ਜੀ, ਮਤਲਬ ਕਿ ਲੋਕ ਇੱਕਦਮ ਡਰ ਗਏ, ਉਹ ਲੋਕ ਸਾਰੇ ਇੱਕਦਮ ਡਰ ਕੇ, ਮੈਚ ਜਦੇ ਬੰਦ ਹੋ ਗਿਆ, ਲੋਕ ਇੱਕਦਮ ਉਹ ਹੋ ਗਏ।
ਸੀਗਾ ਅੱਜ।
ਦੀ ਗੱਲ ਆ, ਇਹ ਲਾਗੇ ਹੀ ਥਾਣਾ ਹੈ ਇੱਥੇ, ਲਾਗੇ ਹੀ ਇੱਥੇ ਦਫ਼ਤਰ ਹੈ ਐਮਐਲਏ ਸਾਹਿਬ ਦਾ, ਪਰ ਇੱਥੇ ਇਹ ਕੰਮ ਹੋ ਗਿਆ ਤਾਂ ਔਖਾ ਹੋਇਆ ਇਹ ਤਾਂ।
ਨਾਲੇ ਜੀ ਇੱਥੇ ਕੋਈ ਟੂਰਨਾਮੈਂਟ ਕਰਾਉਣਾ ਕੋਈ ਸੌਖਾ ਕੰਮ ਨਹੀਂ, ਪਤਾ ਨਹੀਂ ਕਿੰਨੀ ਪਰਮਿਸ਼ਨ ਲੈਣੀ ਪੈਂਦੀ ਹੈ, ਤਾਂ ਵੀ ਦੇਖੋ ਕੀ ਉਹ ਹੈ ਕੀ ਭਾਣਾ ਵਰਤ ਗਿਆ, ਕਿੰਨਾ ਬੰਦੇ, ਕਿੰਨਾ ਵਧੀਆ ਟੂਰਨਾਮੈਂਟ ਚੱਲ ਰਿਹਾ। ਤਿੰਨ ਚਾਰ ਦਿਨ ਤੋਂ, ਅੱਜ ਚੌਥਾ ਦਿਨ ਸੀ ਉਹਦਾ।
ਆਖਰੀ ਦਿਨ ਸੀਗਾ।
ਅੱਜ ਆਖਰੀ ਦਿਨ ਸੀਗਾ ਇਹਨਾਂ ਦਾ ਟੂਰਨਾਮੈਂਟ ਦਾ। ਬਹੁਤ ਵਧੀਆ ਪ੍ਰੋਗਰਾਮ ਉਪਰਾਲਾ ਕੀਤਾ ਹੋਇਆ ਸੀਗਾ, ਬਹੁਤ ਵਧੀਆ ਉਹ ਸੀਗਾ। ਗੱਡੀਆਂ ਮੈਂ ਕਹਿੰਦਾ ਆਈ ਟਵੰਟੀ, ਸਵਿਫਟ ਗੱਡੀ, ਹਾਰਲੇ ਮੋਟਰਸਾਈਕਲ, ਟਰੈਕਟਰ ਦੇ ਰਹੇ ਸੀ ਇਹ। ਇੰਨਾ ਵਧੀਆ ਪ੍ਰੋਗਰਾਮ ਸੀ ਇਹਨਾਂ ਦਾ। ਹਾਂਜੀ।
ਹਾਰਲੇ ਮੋਟਰਸਾਈਕਲ ਤੱਕ ਰੱਖੇ?
ਮੋਟਰਸਾਈਕਲ ਤੱਕ ਰੱਖੇ ਹੋਏ ਸੀਗੀ, ਸਕੂਟੀਆਂ ਕੁੜੀਆਂ ਨੂੰ, ਮਤਲਬ ਕਿ ਸਕੂਟੀਆਂ ਵੀ ਦਿੱਤੀਆਂ ਇਹਨਾਂ ਨੇ। ਹਾਂਜੀ।
ਅੱਛਾ, ਕੁੜੀਆਂ ਸਕੂਟਰੀਆਂ ਵੀ?
ਕੁੜੀਆਂ ਨੂੰ ਸਕੂਟੀਆਂ ਵੀ ਦਿੱਤੀਆਂ ਇਹਨਾਂ ਕੁੜੀਆਂ ਦਾ ਮੈਚ ਹੋਇਆ ਸੀਗਾ। ਬਹੁਤ ਬੈਲ ਗੱਡੀਆਂ ਦੀ ਦੌੜੀਆਂ, ਬਹੁਤ ਵਧੀਆ, ਬਹੁਤ ਤਗੜਾ ਟੂਰਨਾਮੈਂਟ ਸੀ।
ਮਤਲਬ ਜਦੋਂ ਤੱਕ ਟੂਰਨਾਮੈਂਟ ਬਾਕੀ ਹੁੰਦਾ ਰਿਹਾ, ਬੈਲ ਗੱਡੀਆਂ ਦੇ ਦੌੜਾ ਸਭ ਕੁਝ ਹੁੰਦਾ ਰਿਹਾ, ਉਹ ਤੱਕ ਸਹੀ, ਉਹ ਸਹੀ ਰਿਹਾ।
ਉਹ ਜੀ ਬਹੁਤ ਵਧੀਆ ਚੱਲਦਾ ਰਿਹਾ, ਬਹੁਤ ਵਧੀਆ ਚੱਲਦਾ ਰਿਹਾ ਟੂਰਨਾਮੈਂਟ।
ਜਦ ਮਾਂ ਖੇਡ ਹੈ, ਅਸੀਂ ਕਹਿੰਦੇ ਸੀ ਵੀ ਪਹਿਲਾਂ ਕਹਿੰਦੇ ਸੀ ਇਹਦੇ ਨਸ਼ੇ ਵੜ ਗਏ, ਫਿਰ ਕਹਿੰਦੇ ਸੀ ਇਹਦੇ ਚ ਗੈਂਗਸਟਰ ਵੜ ਗਏ, ਤੇ ਦੇਖਿਆ ਜਾ ਰਿਹਾ ਸੀ ਹੁਣ ਲੜਾਈਆਂ ਵੀ ਪਿੱਛੇ ਵੀਡੀਓ ਵਾਇਰਲ ਹੋਈ ਹੈ, ਤੇ ਹੁਣ ਇੱਕੋ ਦਮ ਤਾਂ ਇਹ ਯਕੀਨ ਹੀ ਨਹੀਂ ਹੋ ਰਿਹਾ ਵੀ।
ਹੁਣ ਤਾਂ ਅੱਗੇ ਅੱਗੇ ਮਤਲਬ ਕਿ ਪਬਲਿਕ ਵੀ ਡਰਦੀ ਹੈ ਵੀ ਦੇਖਣ ਵਾਸਤੇ ਕਬੱਡੀ ਦਾ, ਲੋਕ ਬਹੁਤ ਹੈ ਜੀ ਬਹੁਤ। ਹੂੰ ਹਾਂ।
ਦੇਖ ਸਕਦੇ ਹੋ ਵੀ ਇੱਥੇ ਪ੍ਰਸ਼ਾਸਨ ਵੀ ਜਿਹੜਾ ਹੈ ਕਰੇਗਾ, ਤਾਂ ਪ੍ਰਸ਼ਾਸਨ ਵੀ ਜਦੋਂ ਗੱਲਬਾਤ ਕਰੇਗਾ ਤਾਂ ਜ਼ਰੂਰ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਰ ਇੱਕ ਵਾਰੀ ਜਿਹੜੇ ਇੱਥੇ ਅ, ਮੁੱਖ ਤੇ ਲੋਕ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਹ ਕਿੱਧਰੋਂ ਆਏ ਨੇ, ਅ, ਅ, ਕਿੱਧਰੋਂ ਨਹੀਂ। ਅ, ਬਾਈ ਜੀ, ਤੁਸੀਂ ਦ- ਦੇਖਿਆ ਜੋ ਹੋਇਆ, ਤੁਹਾਨੂੰ ਪਤਾ ਲੱਗਿਆ ਕੁਝ? ਪਤਾ ਲੱਗਿਆ ਤੁਹਾਨੂੰ ਕੁਝ?
ਅਸੀਂ ਤਾਂ ਜੀ ਇੱਥੇ ਫੋਟੋ ਖਿਚਾਰਦੇ ਭਾਜੀ।
ਅੱਛਾ,
ਹਾਂ, ਰਵੀ ਕੈਲਰਮ ਤੇ ਮੇਰੇ ਨਾਲ ਉਹ ਖੜੇ ਸੀ, ਕਿਆ ਨਾਮ ਹੈ, ਸੰਦੀਪ ਦੋਦੇ ਵਾਲਾ। ਬਾ ਮੈਂ ਹਲੇ ਅੱਧਾ ਕਰਕੇ ਫੋਟੋ ਖਿਚਾਈ, ਮਿੰਟ 'ਚ ਇੱਥੇ ਠ- ਪੰਜ ਮੈਨੂੰ ਲੱਗਿਆ ਤੇ ਪਟਾਕੇ ਚੱਲ ਰਹੇ ਆ।
ਐ ਲੱਗਿਆ ਪਟਾਕੇ। ਕਿੰਨੇ ਕਿੰਨੀ ਆਵਾਜ਼ ਕਿੰਨੀ ਕੁ ਆਈ?
ਆਵਾਜ਼ ਤਾਂ ਬਹੁਤ ਹੀ ਭਾਜੀ।
ਮਤਲਬ ਕਿੰਨੇ ਫਾਇਰ ਦੀ ਆਵਾਜ਼ ਆਈ, ਕੁਛ ਪਤਾ?
ਫਾਇਰ ਹੁਣ ਕਾਫੀ ਚੱਲੇ ਆ ਨਾ ਫਾਇਰ ਤਾਂ। ਹਾਂ,
ਚਾਰ ਫਾਇਰ ਦੀ ਤੁਸੀਂ ਕਹਿ ਰਹੇ ਹੋ ਆਵਾਜ਼ ਆਈ, ਚਾਰ ਛੇ।
ਆ ਉੱਥੇ ਤੱਕ ਭੱਜਿਆ ਭਾਜੀ ਕੱਲਾ, ਤਿੰਨ ਜਣੇ ਸੀ ਭਾਜੀ ਉਹ।
ਅੱਛਾ, ਉਹ ਤਿੰਨ ਜਾਣੇ ਸੀ।
ਇੱਕ ਟੋਪੀ ਪਾਈ ਸੀ ਰੈੱਡ ਕਲਰ ਦੀ ਤੇ ਇੱਕ ਸਪਲੈਂਡਰ, ਦੋ ਸਪਲੈਂਡਰ ਤੇ ਖੜੇ ਸੀ ਉੱਥੇ, ਬਸ ਭੱਜ ਕੇ ਮਿੰਟ ਚ ਕਿਸੇ।
ਸਪਲੈਂਡਰ ਤੇ ਆਏ ਨੇ?
ਹਾਂ,
ਸਪਲੈਂਡਰ ਤੇ ਆ ਕੇ ਇੱਥੋਂ ਭੱਜੇ ਨੇ।
ਉਹ ਸਪਲੈਂਡਰ ਉੱਥੇ ਖੜਿਆ ਸੀ ਭਾਜੀ ਉਹਨਾਂ ਦਾ ਉੱਥੇ। ਅਸੀਂ ਤਾਂ ਫੋਟੋ ਖਿਚਾਰਦੇ ਇਸ ਪਤਾ ਨਹੀਂ ਕਿਆ ਹੋ ਗਿਆ। ਮੈਂ ਕਿਹਾ ਅਸੀਂ, ਮੈਂ ਤੇ ਇੱਕ ਮੇਰਾ ਮਾਮੇ ਦਾ ਮੁੰਡਾ ਸੀ, ਬਸ ਫੋਟੋ ਖਿਚਾਰ ਸੀ ਭਾਜੀ, ਬਸ ਮਿੰਟ ਚ ਹੋ ਗਿਆ ਠਾਠਾ।
ਬਾਈ ਜੀ, ਯਕੀਨ ਹੋ ਰਿਹਾ ਵੀ ਏਦਾਂ ਇਕੱਠ ਸੀ ਇੱਕੋ ਦਮ?
ਸੋਚਿਆ ਤਾਂ ਰਾਤ ਦੇ ਬਾਰਾਂ ਇੱਕ ਵਜੇ ਤੱਕ ਜਾਉਂਗੇ ਪੂਰਾ ਮੈਚ ਦੇਖ ਕੇ।
ਬਾਈ ਜੀ, ਹੁਣ ਵੀ ਤੁਹਾਡੀ ਅੱਖਾਂ ਦੇ ਵਿੱਚ ਉਹ ਡਰ-
ਭਾਜੀ ਆ ਸਾਡੀ ਲਾਸਟ ਫੋਟੋ ਆ ਜਿਹੜੀ ਦੇਖ ਕੇ ਖਿਚਾਈਆਂ। ਹੋਰ ਅਸੀਂ, ਮੈਂ ਰਵੀ ਕੈਲਰਮ ਵਾਲੇ ਤੇ ਆਪਣਾ ਸੰਦੀਪ ਦੋਦੇ ਵਾਲੇ ਨਾਲ।
ਫੋਟੋਆਂ ਖਿਚਾਈਆਂ? ਫੋਟੋਆਂ ਦਿਖਾ ਸਕਦੇ ਹੋ ਜਿਹੜੀਆਂ ਤੁਸੀਂ?
ਦਿਖਾਈ ਅਰੁਣ। ਪਤਾ ਨਹੀਂ ਭਾਜੀ, ਸਾਨੂੰ ਤਾਂ ਕੁਝ ਨਹੀਂ ਪਤਾ, ਅਸੀਂ ਤਾਂ ਫੋਟੋਆਂ ਖਿਚਾਰਦੇ ਬਸ। ਆ ਸੰਦੀਪ ਦੋਦੇ ਵਾਲੇ ਨਾਲ ਮੈਂ ਫੋਟੋ ਖਿਚਾਈ ਦੀ ਵੀ ਤੇ ਇੱਕ ਆਪਣੇ ਰਵੀ ਕੈਲਰਮ ਮੇਰੇ ਨਾਲ ਹੀ ਖੜੇ ਰਹੇ ਭਾਈ।
ਜਮਾਂ ਨੇੜੇ ਹੀ ਸੀਗੇ ਉਹ।
ਮੈਂ ਇੱਥੇ ਖੜਾ ਸੀ ਆ ਪਿੱਛੇ।
ਅੱਛਾ।
ਉਹ ਨਹੀਂ ਨਹੀਂ, ਉਹਦਾ ਉਹਦਾ ਨਹੀਂ ਪਤਾ। ਹਾਂਜੀ ਹਾਂਜੀ, ਇਹ ਤਾਂ ਮੈਂ ਫੋਟੋਆਂ ਖਿਚਾਏ ਰਿਹਾ ਤਾਂ ਭਾਜੀ ਬਸ।
ਨਹੀਂ, ਰਾਣੇ ਦੀ ਰਾਣੇ ਦੀ ਫੋਟੋ ਹੈ?
ਨਾ ਨਾ, ਮੇਰੇ ਕੋਲ ਨਹੀਂ, ਮੈਂ ਤਾਂ ਮੇਰੇ ਨਾਲ ਪਲੇਅਰ ਖੜੇ ਤੇ ਉਹਨਾਂ ਨਾਲ ਖਿਚਾਈ ਦੀ ਮੈਂ ਤਾਂ। ਪਿੱਛੇ ਮਿੰਟ ਤੇ ਠਾਠਾ ਹੋਣ ਲੱਗ ਗਈ।
ਕੋਈ। ਅੱਛਾ ਅੱਛਾ।
ਬਸ ਜੀ, ਬਸ ਓਕੇ, thank you ਭਾਜੀ।
ਇਹ ਤਿੰਨੋਂ ਬੰਦੇ, ਇਹ ਤਿੰਨੋਂ ਹੀ ਸਪਲੈਂਡਰ ਤੇ, ਇਸ ਤਿੰਨ ਬੰਦੇ ਤੁਸੀਂ ਕਹਿ ਰਹੇ ਹੋ?
ਭਾਜੀ ਉੱਥੇ ਇਹਨੂੰ ਭੱਜੇ, ਮੈਂ ਤਾਂ ਇੰਨਾ ਪਤਾ ਨਹੀਂ ਸੀ, ਮੈਂ ਦੂ- ਦੂਰ ਤੇ ਦੇਖਿਆ, ਹੋਰ ਵੀ ਬਹੁਤ ਦੁਨੀਆ ਖੜੀ ਸੀ।
ਬੰਦੇ ਕਿੰਨੇ? ਦੋ ਤੇ ਤਿੰਨ? ਤਿੰਨ
ਦੇਖ ਸਕਦੇ ਹੋ ਗਰਾਊਂਡ ਦੇ ਵਿੱਚ ਜਿਹੜਾ ਇਹ ਇਹ ਅੱਜ ਮੈਚ ਰੱਖਿਆ ਆਇਆ ਸੀ। ਹੁਣ ਵੀ ਦੇਖ ਸਕਦੇ ਹੋ ਇਕੱਠ ਹੈ, ਜਿਹੜੇ ਲੋਕ ਇੱਥੋਂ ਨਿਕਲ ਰਹੇ ਆ। ਹਰ ਕਿਸੇ ਦੀ ਅੱਖਾਂ ਦੇ ਵਿੱਚ ਇਸ ਸਮੇਂ ਤੁਹਾਨੂੰ ਡਰ ਡਰ ਜਿਹੜਾ ਹੈ ਉਹ ਜ਼ਰੂਰ ਨਜ਼ਰ ਆ ਰਿਹਾ ਹੋਣਾ। ਇੰਨਾ ਕੁ ਡਰ ਹੈ, ਲੋਕੀ ਕੈਮਰੇ ਤੋਂ ਵੀ ਸਾਈਡ ਤੇ ਹੋ ਰਹੇ ਆ। ਕੋਈ ਕੋਈ ਹੈ ਜਿਹੜਾ ਦੱਸ ਪਾ ਰਿਹਾ ਵੀ ਅਸਲ ਦੇ ਵਿੱਚ ਹੋਇਆ ਕੀ ਸੀ। ਬਾਈ ਜੀ, ਅ, ਤੁਸੀਂ ਦੇਖਿਆ ਕੀ ਹੋਇਆ? ਤੁਹਾਨੂੰ ਪਤਾ ਕੀ ਹੋਇਆ ਕੀ ਅ, ਆਵਾਜ਼?
ਬਾਈ ਮੈਂ ਗੱਡੀ 'ਚ ਬੈਠਾ ਸੀ, ਲ- ਪਹਿਲਾਂ ਤਾਂ ਇਹੀ ਲੱਗਿਆ, ਪਰ ਬਾਅਦ 'ਚ ਚਲੋ ਅ, ਬੰਦੇ ਨੂੰ ਅੰਡਰਸਟੈਂਡ ਤਾਂ ਹੋ ਹੀ ਜਾਂਦਾ ਵੀ ਕਾਹਦੀ ਆਵਾਜ਼ ਹੈ ਇਹ, ਕਾਹਦੀ ਨਹੀਂ। ਗੋਲੀਆਂ ਦੀ ਸੀਗੀ ਆਵਾਜ਼ ਇਹ।
ਇੱਕ ਵਾਰੀ ਜਿਹੜਾ ਅ, ਇਹ ਵੀ ਦੱਸੋ, ਗਰਾਊਂਡ ਦੇ ਵਿੱਚ ਭੱਜ ਦੌੜ ਮਚੀ ਉਸ ਸਮੇਂ?
ਹਾਂ, ਜਦੋਂ ਇਦਾਂ
ਜਦੋਂ ਜਦੋਂ ਇਹ ਸਭ ਕੁਝ ਹੋਇਆ, ਭੱਜ ਦੌੜ ਮਚੀ?
ਓਬਵੀਅਸਲੀ ਬਾਈ, ਉਹ ਤਾਂ ਹੋਣੀ ਓ ਸੀ, ਹਰ ਬੰਦੇ ਨੂੰ ਆਪਣੀ ਜਾਨ ਪਿਆਰੀ ਹੁੰਦੀ ਹੈ।
ਨਹੀਂ ਨਾ ਅਗਲੇ ਨੂੰ ਤਾਂ ਚੱਲ ਹੁਣ ਅਗਲੇ ਦਾ ਹਰ ਬੰਦਾ ਭੱਜਦਾ ਹੀ ਆ, ਪਲੇਅਰ ਵੀ ਭੱਜੇ ਨੇ, ਜਿੰਨੀ ਪਬਲਿਕ ਸੀਗੀ ਸਾਰੀ ਭੱਜੀ ਆ।
ਪਬਲਿਕ ਪਲੇਅਰ ਸਾਰੇ ਭੱਜੇ?
ਸਾਰੇ ਭੱਜੇ ਆ ਬਾਈ, ਸਾਰੇ ਭੱਜੇ ਆ। ਹਾਂ।
ਤੁਸੀਂ ਆ- ਆ ਜਾਓ ਬਾਈ ਜੀ ਉਹ-
ਹਾਂਜੀ ਹਾਂਜੀ।
ਆ ਜਾਓ। ਤੁਸੀਂ ਕਿਹਾ ਭੱਜ ਦੌੜ ਉਸ ਸਮੇਂ ਮੱਚ ਗਈ ਸੀ ਤੇ ਯਕੀਨ ਹੋਇਆ ਵੀ ਇਹ ਕੀ ਹੋ ਗਿਆ?
ਨਹੀਂ ਬਾਈ, ਉਹ ਬ- ਕਈ ਵਾਰੀ ਕੀ ਹੁੰਦਾ ਕਿ ਜਿਵੇਂ ਅ, ਬਾਬਾ ਜੀ ਉਸ ਟਾਈਮ ਤੇ ਆਏ ਸੀਗੇ, ਹੰਸਾਲੇ ਵਾਲੇ ਬਾਬਾ ਜੀ ਆਏ ਸੀਗੇ, ਸਰ ਲੱਗਿਆ ਵੀ ਚੱਲ ਵੈਸੇ ਕਿ ਆਤਿਸ਼ਬਾਜ਼ੀ ਨਾ ਹੋਈ ਹੋਵੇ। ਪਹਿਲੇ ਪੰਜ ਸੈਕਿੰਡ ਦਾ ਬੰਦੇ ਨੂੰ ਇਹੀ ਲੱਗਦਾ ਹੁੰਦਾ ਵੀ ਕੀ ਹੈ, ਬਟ ਉਹ ਆਫਟਰ ਸਮ ਟਾਈਮ ਤੁਹਾਨੂੰ ਪਤਾ ਹੀ ਹੈ, ਕਲੀਅਰਟੀ ਤਾਂ ਆਈ ਜਾਂਦੀ ਹੈ ਵੀ ਭੱਜ ਦੌੜ ਹੋ ਰਹੀ ਹੈ, ਵੀ ਪੱਕਾ ਫਾਇਰ ਹੋਏ ਨੇ, ਪਰ ਇਹ ਨਹੀਂ ਪਤਾ ਸੀ ਵੀ ਬਾਹਰੋਂ ਆ ਕੇ ਕੋਈ ਕਰਕੇ ਗਿਆ ਕਿਵੇਂ ਆ।
ਗੱਲ ਆ, ਮੈਂ ਦੇਖ ਰਿਹਾ ਹਰ ਕਿਸੇ ਦੀ ਅੱਖਾਂ ਦੇ ਵਿੱਚ ਡਰ ਹੈ ਵੀ ਹਰ ਕੋਈ ਡਰ ਰਿਹਾ ਇਸ।
ਬਾਈ ਮਾਹੌਲ ਹੀ ਇਦਾਂ ਦਾ ਹੋ ਗਿਆ ਹੁਣ, ਮਤਲਬ ਦੇਖੋ ਇਹ ਪੰਜਾਬ
ਇੱਕ ਹਿਸਾਬ ਤੁਸੀਂ ਇਹੀ ਦੇਖ ਲਓ ਨਾ।
ਖੇਡਣ ਇਦਾਂ ਆਊਗਾ?
ਬਾਈ ਜੀ ਦੇਖੋ, ਇਹ ਗੇਮ ਆਪਾਂ ਖੇਡਣ ਕੋਈ ਕਿਵੇਂ ਆਊਗਾ, ਜੇ ਪ- ਦੇ- ਦੇਖਣ ਵਾਲਿਆਂ ਨੂੰ ਨਹੀਂ ਪਤਾ ਵੀ ਕਿੱਥੇ ਕੀ ਹੋ ਜੇ ਕੀ ਨਹੀਂ ਹੋ ਜੇ। ਇਹ ਤਾਂ ਇੱਕ ਤਰ੍ਹਾਂ ਲਾ ਲਓ ਵੀ ਆਪਾਂ ਪੰਜਾਬ ਦੀ ਜਿਹੜੀ ਗੇਮ ਹੈ ਉਹ ਖਰਾਬ ਕਰ ਰਹੇ ਹਾਂ, ਖਤਮ ਹੋ ਰਹੀ ਹੈ ਬਸ।
ਮਾਂ ਖੇਡ ਕਬੱਡੀ, ਇਹ ਇਹੋ ਜਿਹੇ ਇਨਸੀਡੈਂਟ ਹੋਣਗੇ ਤਾਂ ਖਤਮ ਹੁੰਦੀ ਜਾ।
ਆਬਵੀਅਸਲੀ ਬਾਈ ਹੋਈ ਜਾਣੀ ਹੈ, ਦੇਖਣ ਵਾਲਿਆਂ ਨੇ ਨਹੀਂ ਆਉਣਾ ਤੇ ਫਿਰ ਖੇਡਣ ਵਾਲੇ ਕੀ ਕਰਨਗੇ?
ਜਵਾਕਾਂ ਨੂੰ ਵੀ ਕੌਣ ਆਣ ਦਊਗਾ ਅੱਗੇ ਤੋਂ? ਕਦੋਂ ਤੋਂ ਦੇਖ ਰਹੇ ਹੋ ਤੁਸੀਂ?
ਬਾਈ ਛੋਟੇ ਹੁੰਦੇ ਦੇਖ ਹੀ ਰਹੇ ਹਾਂ ਬਾਈ।
ਦੇਖੀ ਤੁਸੀਂ ਖੇਡਦੇ ਹੋਏ?
ਦੇਖੀ ਹੋਈ ਹੈ, ਤਾਂ ਹੀ ਕਹਿ ਰਹੇ ਹਾਂ ਵੀ ਆਹ ਚੀਜ਼ਾਂ ਜੋ ਕੁਝ ਜਿਹੜੀਆਂ ਚੀਜ਼ਾਂ ਹੋ ਰਹੀਆਂ
ਸੀ ਬਾਈ, ਹਫਤੇ ਪਹਿਲਾਂ ਹੀ ਵਿਆਹ ਹੋਇਆ ਹਲੇ ਉਹਦਾ। ਹਾਂਜੀ ਹਾਂਜੀ।
ਚਰੀ ਦਾ ਵਿਆਹ ਵੀ ਹੋਣਾ?
ਹਾਂਜੀ ਹਾਂਜੀ ਹਾਂ, ਦਸ ਦਿਨ ਹੋਏ ਨੇ।
ਦਸ ਦਿਨ ਹੋਏ ਆ।
ਹਾਂ, ਆਪ ਵੀ ਰਿਵਾਲਵਰ ਸੀਗਾ ਉਹਦੇ ਕੋਲ, ਬਸ ਜਦੋਂ ਆਈ ਹੁੰਦੀ ਆ ਬਾਈ ਫਿਰ ਕਿੱਥੇ ਨਿਕਲਦਾ ਰਿਵਾਲਵਰ।
ਬਾਈ ਅਹ ਬਾਹਰ ਇੱਕ ਬਾਈਕ ਖੜਾ ਸੀ, ਉਹ ਦੇਖਿਆ ਉਹਨੇ ਸਾਰਾ, ਕਹਿੰਦਾ ਕਹਿੰਦਾ ਸੈਲਫੀ ਖਿੱਚਣ ਦੇ ਬਹਾਨੇ ਬਿਲਕੁਲ ਨੇੜੇ ਆ ਗਏ, ਨੇੜੇ ਨੇੜੇ ਆ ਕੇ ਕੀਤਾ ਸਭ ਕੁਝ।
ਮਨ ਪਤਾ ਨਹੀਂ ਬਾਈ, ਸੁਣਿਆ ਹੀ ਅਸੀਂ ਤਾਂ ਅਸੀਂ ਤਾਂ ਅੰਦਰ ਖੜੇ ਸੀਗੇ ਸਟੇਜ ਦੇ ਕੋਲੇ, ਅਸੀਂ ਸੁਣੀ ਆ ਆਵਾਜ਼ ਅਸੀਂ ਤਾਂ। ਹਾਂਜੀ ਹਾਂਜੀ ਹਾਂਜੀ, ਉਹ ਟੀਮ ਬਣਾ ਕੇ ਲੈ ਕੇ ਆਉਂਦਾ ਸੀਗਾ ਜੀ ਉਹ। ਹੂੰ।
ਕੀ ਵੈਰ ਹੋ ਸਕਦਾ, ਤੁਹਾਨੂੰ ਕੀ ਲੱਗਦਾ? ਕਿਉਂਕਿ ਇੱਥੋਂ ਦੇ ਟੂਰਨਾਮੈਂਟ ਪਹਿਲਾਂ ਵੀ ਬਹੁਤ ਵਿਵਾਦ ਚ ਰਹੇ ਆ।
ਵੈਰ ਦਾ ਤਾਂ ਬਾਈ ਕੁਝ ਨਹੀਂ ਪਤਾ ਜੀ ਹੁਣ।
ਆਪਾਂ ਐਵੇਂ ਕੁਝ ਵੀ ਮਤਲਬ ਮਨ ਘੜਤ ਕਹਾਣੀ ਕਢਾ ਕੇ ਕੁਝ ਵੀ ਬੋਲਦੀ ਹੈ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਕਿਸੇ ਨੂੰ ਵੀ ਨਹੀਂ ਪਤਾ ਹੁਣ ਕੀ ਗੱਲਬਾਤ ਹੋਈ ਹੈ ਕੀ ਨਹੀਂ। ਥੋੜੇ ਟਾਈਮ ਤੱਕ ਜਿਵੇਂ ਜਿਵੇਂ ਇਹ ਚੀਜ਼ਾਂ ਬਾਹਰ ਨਿਕਲ ਕੇ ਆਉਣਗੀਆਂ, ਉਦੋਂ ਕਲੀਅਰਟੀ ਆਊਗੀ ਵੀ ਕੀ ਚੱਕਰ ਸੀ, ਕਿਹਨੇ ਮਾਰਿਆ, ਕੀ ਕਰਿਆ, ਕੀ ਰੌਲਾ ਹੋਇਆ, ਤਾਂ ਉਦੋਂ ਬਾਅਦ ਚ ਪਤਾ ਲੱਗੂਗਾ। ਹਲੇ ਤਾਂ ਆਪਾਂ ਸਾਰੇ ਸਦਮੇ 'ਚ ਹੀ ਆ।
ਬਾਈ ਜੀ, ਬਾਈ ਜੀ, ਲਾਸ਼ ਤੁਸੀਂ ਲੈ ਕੇ ਗਏ ਸੀ?
ਅਸੀਂ ਤਾਂ ਜੀ ਉਹਦੇ ਪਿੱਛੇ ਤੁਰੇ ਆ ਰਹੇ ਤੇ ਬਾਈ ਦੇ ਜੀ। ਉਹ ਉਰੋਂ ਨਿਕਲਿਆ ਮੁੰਡਾ, ਸਾਡੀ ਚੱਲ ਜਾਣ ਪਛਾਣ ਤੀ ਵੀ ਕੀ ਹਾਲ ਆ ਬਾਈ, ਕਹਿੰਦਾ ਠੀਕ ਆ ਜੀ। ਉਰੋਂ ਗਿਆ ਦੋ ਮੁੰਡੇ ਤੇ ਉਹ ਇੱਕ ਨੇ ਪਿੱਛੋਂ ਦੀ ਆ ਕੇ ਕਾਲਾ ਕੱਪੜਾ ਪਾ ਲਿਆ ਉਹਦੇ ਮੂੰਹ 'ਚ, ਮੂੰਹ ਤੇ। ਸਾਨੂੰ ਲੱਗਿਆ ਵੀ ਜ਼ੋਰ ਯਾਰ ਦੋਸਤ ਹੋਊਗਾ। ਉਹ ਦੂਜੇ ਨੇ ਮੂਹਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੇ, ਗੋਲੀਆਂ ਸਟਾਉਂਦੀ ਬਹਿ ਗਏ। ਜਦੋਂ ਉਹਨਾਂ ਨੇ ਛੇ ਸੱਤ ਫਾਇਰ ਕਰੇ, ਭੱਜਣ ਲੱਗੇ, ਉੱਥੇ ਮੋਟਰਸਾਈਕਲ ਇੱਕ ਸਟਾਰਟ ਖੜਾ ਸੀ ਸਪਲੈਂਡਰ ਕਾਲਾ। ਅਸੀਂ ਕਿਹਾ ਵੀ ਉਹ ਉਹ ਤੇ ਬੈਠ ਰਹੇ ਨੇ ਜਾ ਕੇ, ਉਧਰੋਂ ਫੇਰ ਉਹਨੇ ਦੋ ਤਿੰਨ ਫਾਇਰ ਕਰਤੇ, ਇੱਧਰ ਨੂੰ ਆ ਗਏ ਭੈਣ ਚੋ ਉਹ। ਅਸੀਂ ਤਾਂ ਆਉਂਦੀ ਆ ਟਰਾਲੀ ਦੇ ਪਿੱਛੇ ਬਹਿ ਗਏ ਜਾ ਕੇ, ਉਹ ਹਲੇ ਉਰੇ ਤੀ ਸਾਡਾ ਦਸ ਮੀਟਰ ਤੇ।
ਪੂਰੋਂ ਨਿਕਲਿਆ ਬਾ, ਇੰਨੀ ਕੁ ਗੱਲ ਹੋਈ। ਉਦੋਂ ਬਾਅਦ ਬਸ ਇਹਨੂੰ ਚੱਕਣ ਲੱਗ ਗਏ। ਜਦੋਂ ਉਹਨਾਂ ਨੂੰ ਕਿਹਾ ਵੀ ਉਹ ਤੇ ਉਹ ਤੇ ਉਹਨਾਂ ਨੇ ਹੋਰ ਦੋ ਤਿੰਨ ਫਾਇਰ ਇੱਧਰ ਨੂੰ ਸੁੱਟਤੇ ਵੀ ਡਰ ਜਾਣਗੇ ਬੰਦੇ।
ਮਤਲਬ ਰਾਣੇ ਦੇ ਸਿੱਧਾ ਫੇਸ ਦੇ ਉੱਤੇ ਫਾਇਰ।
ਰਾਣੇ ਦੇ ਤਾਂ ਇੰਨੀ ਜਗ੍ਹਾ 'ਚ ਖੂਨੇ ਖੂਨਾ ਸਾਰਾ ਖਿੰਡਿਆ ਪਿਆ ਸੀ। ਚੱਕ ਕੇ ਗੱਡੀ 'ਚ ਬਿਠਾ ਕੇ ਆਇਆ ਹੁਣ ਬਾਅਦ 'ਚੋਂ ਆ ਵੈਗਨਰ ਗੱਡੀ 'ਚ ਭੇਜਿਆ, ਨਾਲ ਇੱਕ ਮੁਲਾਜ਼ਮ ਭੇਜੇ, ਇੱਕ ਮੁੰਡਾ ਪਿੱਛੇ ਬਿਠਾਇਆ। ਬੂਟ ਬਾਟ ਜਿਹੜੇ ਪਾਏ ਤੇ ਉਹ ਲੰਬਾ ਪਾਇਆ, ਇੱਕ ਉਹਦੇ ਮੁੰਡਾ ਉੱਪਰ ਬਹਿ ਕੇ ਗਿਆ, ਉਹਦੀ ਹਸਪੀਟਲ ਲੈ ਗਏ ਜੀ।
ਤੁਹਾਡੀ ਗੱਲ ਤੋਂ ਇੱਕ ਗੱਲ ਸਮਝ ਲੱਗੀ ਕਿ ਉਹਨਾਂ ਨੂੰ ਪਹਿਲ ਉਹਨਾਂ ਦਾ ਟਾਰਗੇਟ ਰਾਣਾ ਹੀ ਸੀਗਾ। ਉਹਨਾਂ ਨੇ ਆ ਕੇ ਆ ਕੇ ਮੂੰਹ ਢੱਕਿਆ ਉਹਦਾ ਕ- ਕੱਪੜੇ ਦੇ ਨਾਲ।
ਟਾਰਗੇਟ ਰਾਣੇ ਦੀ ਬਾਈ, ਮੂੰਹ ਕਾਲੇ ਰੰਗ ਦਾ ਕੱਪੜਾ ਪਾਇਆ ਉਹਦੇ ਨਾਲ, ਉਹ ਤੋਰਿਆ ਉਹ ਵੀ ਕੱਪੜਾ, ਇੱਥੇ ਮੂੰਹ ਉਹਦਾ ਬਾਅਦ ਚ ਨੰਗਾ ਕਰਿਆ, ਮੂੰਹ ਉਹਦਾ ਪੂਰਾ ਲੁਕੋਤਾ, ਕਾਲੇ ਕੱਪੜੇ ਨਾਲ ਕਵਰ ਕਰਤਾ। ਹੁਣ ਲੱਗਿਆ ਵੀ ਕਿਤੇ ਯਾਰ ਦੋਸਤ ਉਹਨਾਂ ਜਿਵੇਂ ਆ ਬਾਈ ਖੜਾ, ਇੰਨਾ ਕੁ ਦਸ ਕੁ ਮੀਟਰ ਦਾ ਫਾਸਲਾ ਸੀਗਾ ਬਸ, ਉਹ ਇਕੱਲੇ ਹੀ ਟਾਰਗੇਟ ਕਰਿਆ ਇਹਨਾਂ ਗਰਾਊਂਡ 'ਚ ਨਾ ਗੋਲੀਆਂ ਚਲਾਤੀਆਂ ਵਾਲਿਆਂ ਨੇ।
ਕੀ ਲੱਗਦਾ ਵੀ ਉਹ ਕਬੱਡੀ ਇਸ ਤਰੀਕੇ ਇੱਕ ਮਤਲਬ ਇਸ ਤਰੀਕੇ ਤੁਹਾਨੂੰ ਲੱਗਦਾ ਵੀ ਕਬੱਡੀ ਪੰਜਾਬ ਦੀ ਬਚੂਗੀ?
ਇਹ ਕਿੱਥੇ ਬਚੂ ਬਈ, ਹੁਣ ਗੰਦ ਤਾਂ ਬਾਹਰ ਰੱਖਿਆ। ਰੋਜ਼ ਦੀ ਰੋਜ਼ ਟੂਰਨਾਮੈਂਟ ਖਰਾਬ ਹੋ ਰਹੇ ਨੇ। ਕੱਲ੍ਹ ਕਪੈਨਾ ਲਾਤੀ ਉੱਥੇ, ਪਰਸੋਂ ਉਹ ਖਰਾਬ ਹੋ ਗਿਆ। ਇੰਜੋ ਰੋਜ਼ ਦੀ ਰੋਜ਼ ਟੂਰਨਾਮੈਂਟ ਖਰਾਬ ਹੋ ਰਹੇ ਨੇ ਬਈ। ਕਬੱਡੀ ਦਾ ਕੋਈ ਉਹ ਨਹੀਂ।
ਰਾਣੇ ਦਾ ਵਿਆਹ ਵੀ ਕੁਝ ਦਿਨ ਪਹਿਲਾਂ ਹੋਇਆ ਸੀਗਾ, ਤੁਹਾਨੂੰ ਲੱਗਦਾ ਕਿ ਗੈਂਗਸਟਰ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ?
ਉਹਦੇ ਪਿਸਟਲ ਵੀ ਪਾਇਆ ਹੋਇਆ ਸੀਗਾ ਉਹਨਾਂ ਨੇ, ਮੂੰਹ ਤੇ ਕੱਪੜਾ ਤਾਂ ਹੀ ਪਾਇਆ ਵੀ ਕਿਤੇ ਆਪਦਾ ਵੀ ਨਾ ਕੱਢ ਲੇ। ਉਹਦੇ ਹੀ ਪਿਸਟਲ ਸੀਗਾ, ਐਨ ਪਟਾ ਪਾਇਆ ਹੋਇਆ ਗੋਲੀ ਵਾਲਾ, ਉੱਪਰ ਦੀ ਕਾਲੇ ਰੰਗ ਦਾ ਕੋਟ ਤੀ ਵੀ ਕੱਢੂਗਾ ਕਿਤੇ ਸਾਡੇ ਇੱਕ ਨਦੀ ਸਾਡੇ ਨਾਲ ਕਰਦੇ, ਤਾਂ ਕਰਕੇ ਉਹਦੇ ਮੂੰਹ ਤੇ ਕੱਪੜਾ ਪਾਇਆ ਉਹਨਾਂ ਨੇ। ਫੈਰ ਫੇਰ ਕੱਢਤੇ ਸਾਡੇ ਕਨੀ ਇੱਧਰ ਨੂੰ, ਟਰੈਕਟਰ ਕਨੀ ਨੂੰ, ਉਰੋਂ ਲੱਭੇ ਵੀ ਨੇ ਹੁਣ ਦੋ ਫੈਰ, ਦੋ ਇੱਧਰ ਨੂੰ ਕਰਤੇ ਵੀ ਸਾਰੇ ਲੋਕ ਲੁਕ ਜਾਣ। ਖਿਡਾਰੀ ਤਾਂ ਭੱਜੇ ਗਏ, ਤੁਹਾਨੂੰ ਪਤਾ ਗੋਲੀ ਚੱਲ ਜਾ, ਡਰੇ ਵੀ ਭੈਣ ਚੋ ਪਤਾ ਨਹੀਂ ਪਹਿਲਾਂ ਲੱਗਿਆ ਵੀ ਪਟਾਕੇ ਚੱਲ ਰਹੇ ਨੇ ਇੱਕ ਦੋ ਤਾਂ, ਉਦੋਂ ਬਾਅਦ ਤਾਂ ਬਸ ਗੋਲੀ ਉਹ ਹੋ ਗਿਆ।
ਚਲੋ ਕੋਈ ਨਾ, ਤੁਸੀਂ ਤੁਸੀਂ ਪ੍ਰਸ਼ਾਸਨ ਨਾਲ, ਕੋਈ ਨਾ, ਪ੍ਰਸ਼ਾਸਨ ਨਾਲ ਤੁਸੀਂ ਇਨਵੈਸਟੀਗੇਟ ਇਨਵੈਸਟੀਗੇਟ ਕਰਾਓ ਤੇ।